ਬੋਡੀ ਮਿਲੀ ਹੂੰ ਬੱਚੇ ਦੀ ਬੋਡੀ ਹੈ।
ਅਸੀਂ ਤਾਂ ਹੁਣੇ ਆਏ ਹੀ ਆ, ਹਾਲੇ ਪਤਾ ਲੱਗਿਆ ਬੋਡੀ, ਛੋਟਾ ਜਿਹਾ ਬੱਚਾ ਆ।
ਹੂੰ ਹੂੰ
ਇਹ ਗਲਤ ਗੱਲ ਆ। ਦੇਖੋ, ਤੁਸੀਂ ਧੀ ਹੋਵੇ, ਪੁੱਤ ਹੋਵੇ, ਜਾਂ ਤਾਂ ਰੱਖੋ ਤੇ ਜਾਂ ਇਹ ਕੰਮ ਨਾ ਕਰੋ।
ਹੂੰ ਹੂੰ
ਜਿਹਨੇ ਵੀ ਕੀਤਾ, ਗਲਤ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ।
ਹੂੰ
ਉੱਤੇ ਏਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਕੀ ਰਹਿਣ ਦਾ ਰੱਬ, ਏਦਾਂ ਦੇ ਬੰਦੇ ਨੂੰ ਰੱਬ ਵੀ ਨਹੀਂ ਬਖਸ਼ਦਾ ਭਾਜੀ।
ਨਹੀਂ ਨਹੀਂ ਬੱਚਾ ਹੂੰ ਤੇ ਮੁੰਡਾ ਕਿ ਕੁੜੀ ਹੈ ਬੱਚਾ ਜਿਹੜਾ?
ਗਲਤ ਗੱਲ ਆ। ਪਤਾ ਹੀ ਨਹੀਂ ਮੈਨੂੰ, ਪਤਾ ਨਹੀਂ ਕੁਛ ਵੀ, ਐਸਾ ਆਈ ਆ, ਹਾਲੇ ਦੇਖਿਆ ਕਿ ਆਹ ਗੱਲ
ਹਾਂ, ਤੇ ਭਾਈ ਬੋਡੀ ਤਾਂ ਬਹੁਤ ਹੀ ਖਰਾਬ ਤਰੀਕੇ ਨਾਲ ਪਈ ਹੋਈ ਹੈ।
ਹੋ ਸਕਦਾ ਭਾਜੀ, ਖਰਾਬ ਹੋ ਗਈ ਬੋਡੀ, ਕਦੋਂ ਦੀ ਪਈ ਹੈ, ਕਿਸੇ ਨੇ ਗੌਰ ਨਹੀਂ ਕੀਤੀ।
ਉਹ ਤਾਂ ਖਰਾਬ ਹੋ ਗਈ ਬੋਡੀ ਪੂਰੀ। ਹੂੰ ਹੂੰ
ਅੱਜ ਕਿਸੇ ਦਾ ਧਿਆਨ ਗਿਆ, ਕਿਸੇ ਨੇ ਕਹਿ ਦਿੱਤਾ, ਦੱਸ ਦਿੱਤਾ।
ਹੂੰ ਹੂੰ
ਇਹ ਨਹਿਰ ਦੇ ਉੱਤੇ ਕਿਹਨੇ ਦੇਖਣਾ?
ਹੂੰ ਹੂੰ ਭਾਜੀ, ਪਹਿਲਾਂ ਵੀ ਕਾਫੀ ਬੋਡੀਆਂ ਮਿਲੀਆਂ ਨੇ ਇੱਥੇ ਵੀ ਤਾਂ ਅੱਗੇ ਵੀ ਕਾਫੀ ਨਹਿਰ ਦੇ ਵਿੱਚ ਬੋਡੀਆਂ ਮਿਲੀਆਂ ਨੇ।
ਗੰਦ ਪਿਆ ਹੋਇਆ, ਕੋਈ ਗੌਰ ਹੀ ਨਹੀਂ ਕਰਦਾ ਇਸ ਚੀਜ਼ ਬਾਰੇ। ਇਹ ਗਲਤ ਆ।
ਹਾਂਜੀ, ਅੱਗੇ ਉਸ ਸਾਈਡ ਤੋਂ ਮਿਲੇ,
ਸਾਇੰਸ
ਹਾਂ
ਅੱਗੇ ਦੋ ਤਿੰਨ ਵਾਰ ਅੱਗੇ ਉਸ ਸਾਈਡ ਤੋਂ ਮਿਲੇ ਆ।
ਹਾਂ
ਅੱਜ ਇਸ ਵਕਤ ਹੀ ਅੱਜ ਫਿਰ ਬੱਚਿਆਂ ਨੇ ਵੇਖਿਆ ਵਾ ਤੇ ਮੁਲਾਜ਼ਮ ਇੱਥੇ ਆਪਣੇ ਨਾਕੇ ਤੇ ਖੜੇ ਸੀ, ਉਹਨਾਂ ਨੇ ਵੇਖ ਕੇ ਨਾ ਇਕੱਠੇ ਹੋਏ ਬੰਦਿਆਂ ਨੂੰ ਉਹ ਇੱਥੇ ਆਏ ਆ।
ਹਾਂ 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 ਹੂੰ
ਉਹਨਾਂ ਆਣ ਕੇ ਵੇਖਿਆ ਵਾ ਤੇ ਬਿਲਕੁਲ ਛੋਟਾ ਜਿਹਾ ਵਾ, ਚਾਰ ਕੁ ਮਹੀਨੇ ਦਾ ਬੱਚਾ ਵਾ। ਆਹ ਵੇਖੋ,
ਹੈ ਹੀ ਨਹੀਂ ਕੁਛ।
ਹੂੰ ਹਾਂ ਭਾਜੀ, ਇਹ ਤਾਂ ਬਿਲਕੁਲ ਬੋਡੀ ਸੜ ਚੁੱਕੀ ਹੈ ਬੱਚੇ ਦੀ ਫੋਟੋ ਦੇ ਵਿੱਚ ਵੀ ਤੇ।
ਬਿਲਕੁਲ ਛੋਟਾ ਜਿਹਾ ਵਾ, ਬਿਲਕੁਲ ਐਂ ਅੰਗ ਉਂਗ ਬਣੇ ਆ ਸਾਰੇ। ਬ- ਚਾਰ ਮਹੀਨੇ ਤੋਂ ਵੱਧ ਨਹੀਂ ਉਹ ਹੋ ਸਕਦਾ ਮੇਰੇ
ਹਾਂ
ਮੈਂ ਕਿਹਾ ਪੰਜ ਛੇ ਮਹੀਨੇ ਦਾ ਬੱਚਾ ਆ, ਪੰਜ ਛੇ ਮਹੀਨੇ ਦਾ ਬੱਚਾ ਹੈ।
ਹਿਸਾਬ ਨਾਲ। ਬਾਕੀ ਕਿ ਕੁੜੀ ਜਾਂ ਮੁੰਡਾ ਵਾ, ਬਿਲਕੁਲ ਛੋਟਾ ਜਿਹਾ।
ਹਾਂ ਹਾਂ
ਪਾਪ ਕਰ ਲੈਂਦੇ ਪਹਿਲਾਂ ਲੋਕ, ਬਾਅਦ ਚ ਇੱਥੇ ਸੁੱਟ ਜਾਂਦੇ ਆ।
ਹੂੰ ਹੂੰ
ਪਹਿਲਾਂ ਵੀ ਦੋ ਤਿੰਨ ਉਧਰਲੀ ਸਾਈਡ ਤੋਂ ਮਿਲੇ ਸੀ, ਅੱਜ ਇਧਰਲੀ ਸਾਈਡ ਤੋਂ ਮਿਲਿਆ।
ਹੂੰ ਬੋਡੀ ਬਿਲਕੁਲ ਖਰਾਬ ਹੋ ਗਈ ਹੈ, ਕਾਫੀ ਦਿਨਾਂ ਤੋਂ ਪਈ ਹੋਈ ਹੈ ਫਿਰ ਤੇ।
ਹੋ ਸਕਦਾ ਸ਼ਾਇਦ ਰਾਤ ਦਾ ਕਿਸੇ ਨਹੀਂ ਜੀ ਨਹੀਂ, ਰਾਤ ਦਾ ਕਿਸੇ ਨੇ ਸੁੱਟਿਆ ਵਾ, ਪਹਿਲਾਂ ਤਾਂ ਨਹੀਂ ਸੁੱਟਿਆ ਕਿਤੇ, ਰਾਤ ਦਾ ਸੁੱਟਿਆ ਵਾ।
ਰਾਤ ਦਾ ਸੁੱਟਿਆ। ਤੇ ਤੇ ਕੋਈ ਸੀਸੀਟੀਵੀ ਵਗੈਰਾ ਤਾਂ ਲੱਗੀ ਹੋਣੀ ਭਾਈ, ਦੁਕਾਨਾਂ ਤੇ ਹੈਗੀਆਂ ਹੀ ਆ।
ਹਾਂਜੀ, ਰਾਤ ਦਾ ਕਿਸੇ ਸੁੱਟਿਆ। ਹਾਂਜੀ, ਉਹ ਹੁਣ ਮੁਲਾਜ਼ਮ ਆਏ ਆ ਆਪਣੇ, ਉਹ ਇੱਥੇ ਚ- ਵੇਖਣਗੇ ਸਾਰੇ ਤੇ ਸੀਸੀਟੀਵੀ ਕੈਮਰੇ ਸਾਰੇ ਲੱਗੇ ਆ।
ਹੂੰ ਭਾਜੀ, ਛੋਟਾ ਜਿਹਾ ਬੱਚਾ ਹੈ, ਕੀ ਦੁਸ਼ਮਣੀ ਹੋਏਗੀ ਉਹਦੀ ਕਿ ਉਹਨੂੰ ਏਦਾਂ ਛੱਡ ਦਿੱਤਾ ਗਿਆ ਨਹਿਰ ਦੇ ਵਿੱਚ?
ਵੇਖੋ ਜੀ, ਦੁਸ਼ਮਣੀ ਤੇ ਕੁਝ ਵੀ ਨਹੀਂ ਆ, ਇਹ ਤੇ ਸਿਰਫ ਕਿਸੇ ਨੇ ਗਲਤੀ ਕੀਤੀ ਹੈ ਕੁੜੀ ਨੇ, ਠੀਕ ਹੈ, ਪਹਿਲਾਂ ਆਪਣਾ ਕੋਈ ਸਬੰਧ ਬਣਾਏ ਆ, ਗਲਤੀ ਕਰ ਲਈ ਆ, ਉਸ ਤੋਂ ਬਾਅਦ ਅਬੋਰਸ਼ਨ ਕਰਾ ਕੇ ਤੇ ਇੱਥੇ ਸੁੱਟ ਗਏ ਆ।
ਹੂੰ ਹੂੰ ਹਾਂ ਹੂੰ। ਚਲੋ, ਇਸ ਚੀਜ਼ ਦੀ ਪੁਸ਼ਟੀ ਤੇ ਪ੍ਰਸ਼ਾਸਨ ਹੀ ਕਰੂਗਾ, ਪਰ ਬੱਚੇ ਨੂੰ ਏਦਾਂ ਤਾਂ ਨਹੀਂ ਸੱਟਣਾ ਚਾਹੀਦਾ, ਕਿਸੇ ਦਾ ਵੀ ਬੱਚਾ ਹੋਵੇ।
ਨਹੀਂ ਜੀ, ਇਹ ਤਾਂ ਬਿਲਕੁਲ ਗਲਤ ਆ, ਪਾਪ ਆ ਇਹ ਤੇ।
ਹੂੰ
ਇਹ ਤੇ ਉਹਨਾਂ ਨੂੰ ਇਹ ਗਲਤੀ ਪਹਿਲਾਂ ਕਰ ਲਈ ਸੀ, ਇਹ ਇੱਕ ਪਾਪ ਨਹੀਂ ਕਰਨਾ ਚਾਹੀਦਾ, ਪਾਪ ਕਰਕੇ ਇੱਥੇ ਸੁੱਟ ਕੇ ਗਏ ਆ।
ਹੂੰ ਬਿਲਕੁਲ ਬਿਲਕੁਲ, ਇਹ ਤਾਂ ਜੰਮਿਆ ਹੀ ਸੀਗਾ ਬੱਚਾ, ਦੁਨੀਆ ਉਹਨੇ ਦੇਖੀ ਵੀ ਨਹੀਂ।
ਬਿਲਕੁਲ ਜੀ, ਤੇ ਬਿਲਕੁਲ ਭਰੂਣ ਆ।
ਤੇ ਦੇਖੋ ਸੱਟਿਆ ਵੀ ਕਿੱਥੇ ਆ, ਨਹਿਰ ਦੇ ਵਿੱਚ ਇੱਥੇ ਗੰਦ ਪਈ ਹੋਈ ਹੈ ਸਾਰੀ।
ਨਹਿਰ ਗੰਦ ਗੰਦ ਦੇ ਵਿੱਚ ਸੁੱਟਿਆ ਜੀ। ਜੇ ਉਹਨਾਂ ਨੇ ਗਲਤੀ ਕਰ ਹੀ ਲਈ ਸੀ ਤਾਂ ਉਹਨੂੰ ਵੱਧ ਤੋਂ ਵੱਧ ਨਹੀਂ ਤੇ ਟੋਆ ਮਾਰ ਕੇ ਨੱਪ ਦੇਣਾ ਚਾਹੀਦਾ ਸੀ,
ਹੂੰ
ਪਰਮਾਤਮਾ
ਇਹ ਕੰਮ ਨਹੀਂ ਕਰਨਾ ਚਾਹੀਦਾ।
ਉਹਨਾਂ ਨੂੰ ਇਹ ਸਜ਼ਾ ਜ਼ਰੂਰ ਦਊਗਾ।
ਹੂੰ
ਸਜ਼ਾ ਜ਼ਰੂਰ ਮਿਲਣੀ
ਦੇਖੋ, ਉਹਦੇ ਤੋਂ ਉੱਤੇ ਨੀਲੀ ਛੱਤ ਵਾਲਾ ਬੈਠਾ, ਉਹ ਤੋਂ ਵੱਡਾ ਕੋਈ ਨਹੀਂ ਹੋਇਆ।
ਹੂੰ
ਅਗਰ ਭਾਈ ਕਿਸੇ ਨੇ ਕੀਤਾ ਆ, ਉਹ ਐਦਾਂ ਦੇ ਹੀ ਕ- ਗ- ਗੰਦ ਦੇ ਵਿੱਚ ਮਰੇਗਾ।
ਹੂੰ ਹੂੰ
ਕੋਈ ਐਦਾਂ ਨਹੀਂ ਉਹਦੀ ਹੱਤਿਆ ਹੋਊਗੀ ਕਿ ਉਹਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਲੇਕਿਨ ਗਲਤ ਆ ਜੋ ਵੀ ਕੋਈ ਕਿਸੇ ਨੇ ਕੀਤਾ, ਇਸ ਚੀਜ਼ ਤੇ ਆਪਾਂ ਬਹੁਤ ਖਿਲਾਫ ਆ।
ਹੂੰ ਭਾਜੀ, ਲੋਕੀ ਡਰਦੇ ਕਿਉਂ ਨਹੀਂ ਇਹ ਸਭ ਚੀਜ਼ਾਂ ਕਰਨ ਨੂੰ?
ਇਸ ਚੀਜ਼ ਤੋਂ ਡਰਦੇ ਨਹੀਂ, ਸਮਝ ਹੀ ਨਹੀਂ ਆਉਂਦੀ।
ਕਿ ਕਾਰਵਾਈ ਨਹੀਂ ਹੁੰਦੀ ਸਹੀ ਤਰੀਕੇ ਨਾਲ ਜਾਂ ਫੜੇ ਨਹੀਂ ਜਾਂਦੇ?
ਨਹੀਂ ਜੀ, ਕਾਰਵਾਈ ਤੇ ਵੇਖੋ ਹੁੰਦੀ ਆ, ਕਾਰਵਾਈ ਤੇ
ਸਰਕਾਰਾਂ ਤਾਂ ਮਾੜੀਆਂ।
ਹੂੰ
ਪਹਿਲਾਂ ਹੀ ਆਣ ਕੇ ਭਾਜੀ ਨਹੀਂ ਪਹਿਲਾਂ ਹੀ ਇੱਥੇ ਖ- ਖੜ ਗਏ, ਉਸੇ ਲਈ ਆਣ ਕੇ ਉਹਨਾਂ ਨੇ ਸਾਰਾ ਹੀ ਆਪਣਾ ਵੇਖ ਲਿਆ ਵਾ ਆਣ ਕੇ, ਕਾਰਵਾਈ ਬਿਲਕੁਲ ਹੋਣ ਡਈ ਆ, ਕਾਰਵਾਈ ਵਾਲੀ ਕੋਈ ਗੱਲ ਨਹੀਂ ਹੈਗੀ।
ਹੂੰ ਪਰ ਜੇ ਗ੍ਰਿਫਤਾਰੀ ਨਹੀਂ ਹੁੰਦੀ ਹੋਏਗੀ ਸ਼ਾਇਦ।
ਪਰ ਜਿਹੜਾ ਬੰਦਾ ਰਾਤ ਨੂੰ ਹਨੇਰੇ ਹੋਏ ਕਿਤੇ ਸੁੱਟ ਗਿਆ ਵਾ, ਉਹਨਾਂ ਨੂੰ ਨਹੀਂ ਪਤਾ, ਉਹ ਆਣ ਕੇ ਹੁਣ ਇਸ ਵਕਤ ਆ ਸਾਰੀ ਕਾਰਵਾਈ ਕਰਨ ਦੇ ਆ।
ਹੂੰ
ਉਹਨਾਂ ਕਾਰਵਾਈ ਵੱਲੋਂ ਕੋਈ ਢਿੱਲ ਨਹੀਂ ਹੈਗੀ, ਪੁਲਿਸ ਆਪਣਾ ਸਾਰਾ ਕੰਮ ਕਰਨ ਡਈ ਹੈ, ਪੁਲਿਸ ਵੱਲੋਂ ਕੋਈ ਢਿੱਲ।
ਕੋਈ ਨਹੀਂ।
ਖੜੇ ਸੀ ਪਹਿਲਾਂ ਇੱਥੇ ਛੋਟੇ ਬੱਚੇ ਖੇਡਦੇ ਹੋਣੇ ਆ।
ਹੂੰ
ਤੇ ਛੋਟੇ ਬੱਚਿਆਂ ਨੇ ਵੇਖਿਆ ਕਿ ਜਿਹੜਾ ਇਹ ਕੋਈ ਬੱਚਾ ਲੱਗ ਰਿਹਾ ਛੋਟਾ ਜਿਹਾ।
ਹੂੰ ਹੂੰ
ਉਹਨਾਂ ਨੇ ਫਿਰ ਸਾਡੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਮੁਲਾਜ਼ਮਾਂ ਨੇ ਸਾਨੂੰ ਫਿਰ ਇਨਫੋਰਮੇਸ਼ਨ ਦਿੱਤੀ।
ਹੂੰ
ਮੈਂ ਡਿਊਟੀ ਅਫਸਰ ਕੋਲ ਆ ਗਿਆ ਬਾਬਾ ਗਿੱਲ ਤੇ ਮੈਂ ਹੁਣ ਮੌਕੇ ਤੇ ਪਹੁੰਚਿਆ ਇਹ ਆਪਾਂ ਜਿਹੜਾ ਭਰੂਣ ਹੈ ਮਿਲਿਆ ਵਾ, ਉਹਨਾਂ ਨੂੰ ਮੈਂ ਸਿਵਲ ਹਸਪੀਟਲ ਜਮ੍ਹਾਂ ਕਰਾਵਾਂਗਾ।
ਹੂੰ ਹਾਂ, ਠੀਕ ਹੈ ਜੀ। ਹੂੰ। ਸਰ, ਕਿੰਨੀ ਬੱਚੇ ਦੀ ਉਮਰ ਕਿੰਨੀ ਹੋਏਗੀ? ਇਹ ਤਾਂ ਕਾਫੀ ਛੋਟਾ ਵਾ।
ਭਾਜੀ ਕੋਈ
ਕਾਫੀ ਛੋਟਾ ਸੀ।
ਕੁਝ ਦਿਨਾਂ ਦਾ ਹੋਏਗਾ। ਰੁਕ ਜਾ, ਰੁਕ ਜਾ ਭਾਜੀ, ਰੁਕ। ਕੁਝ ਦਿਨਾਂ ਦਾ ਹੋਏਗਾ।
ਨਹੀਂ, ਹਾਂ, ਕੁਛ
ਕੋਈ ਸਰ ਸੀਸੀਟੀਵੀ ਵਗੈਰਾ ਮਿਲੀ ਹੈ ਇੱਥੋਂ?
ਦੋ ਤਿੰਨ ਮਹੀਨੇ ਲੱਗ ਰਹੇ ਆ ਵੈਸੇ।
ਦੋ ਤਿੰਨ ਮਹੀਨੇ ਦਾ।
ਹਾਂ, ਬਾਕੀ ਦਾ ਜੋ ਅਸੀਂ ਕਰਾਵਾਂਗੇ ਡਾਊਟ ਉਹਦੇ ਵਿੱਚ ਪਤਾ।
ਕੋਈ ਸਰ ਸੀਸੀਟੀਵੀ ਵਗੈਰਾ ਮਿਲੀ ਹੈ ਆਪਣੇ ਨੂੰ?
ਤੇ ਦੇਖੋ, ਇਹਨਾਂ ਦੀ ਮੌਕੇ ਦੀ ਜਿਹੜੀ ਪਹਿਲਾਂ ਮੁੱਢਲੀ ਕਰ ਰਹੇ ਆ, ਬਾਕੀ ਅਸੀਂ ਇਹਦੀ ਤਫਤੀਸ਼ ਕਰਾਂਗੇ ਤੇ ਜੋ ਹੋ ਗਿਆ ਉਹਦੀ ਅਮਲ ਵਿੱਚ ਲਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਐਸ ਗੁਰਦਿਆਲੀ ਦਾ, ਥਾਣਾ ਬਾਵਾ ਖੇਲ।
ਕਿਹੜੇ ਥਾਣੇ ਤੋਂ ਸਰ? ਠੀਕ ਹੈ। ਸੋ ਇਸ ਵਕਤ ਜਿਹੜੇ ਕੀ ਹੈ।
ਅੱਜ ਮਿਤੀ ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਭਰੂਣ ਬਾਬਾ ਬੁੱਢਾ ਜੀ ਪੁਲੀ ਰਾਜਾ ਗਾਰਡਨ ਏਰੀਆ ਦੇ ਵਿੱਚ ਜਿਹੜਾ ਵਾ ਪਿਆ ਵਾ, ਜਿੱਥੇ ਤੁਰੰਤ ਪੁਲਿਸ ਪਾਰਟੀ ਨੇ ਐਕਸ਼ਨ ਲੈਂਦੇ ਹੋਏ ਉਹਨੂੰ ਰਿਕਵਰ ਕੀਤਾ ਤੇ ਸਿਵਲ ਹਸਪੀਟਲ ਮੋਰਚਰੀ ਵਿੱਚ ਜਿਹੜਾ ਵਾ ਉਹਨੂੰ ਜਮ੍ਹਾਂ ਕਰਵਾਇਆ। ਇਹਨੂੰ ਸ਼ਨਾਖਤ ਵਾਸਤੇ ਬਹੱਤਰ ਘੰਟੇ ਲਈ ਉੱਥੇ ਰੱਖਿਆ ਗਿਆ ਵਾ ਤੇ ਤੁਰੰਤ ਜਿਹੜੀ ਹੈ ਇਹਦੀ ਐਫ ਆਈ ਆਰ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।